ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਦਾ ਦੌਰ ਜਾਰੀ ਹੈ। ਖੁਦਕੁਸ਼ੀਆਂ ਕਰਨ ਵਾਲੇ ਕਿਸਾਨਾਂ ਦੇ ਵਿੱਚ ਇੱਕ ਹੋਰ ਨਾਂ ਜੁੜ ਗਿਆ। ਬਨੂੜ ਦੇ ਪਿੰਡ ਫਤਿਹਪੁਰ ਗੜੀ ਦੇ ਕਿਸਾਨ ਨਰਿੰਦਰ ਸਿੰਘ ਨੇ ਸਪਰੇਅ ਪੀ ਕੇ ਕਰਜ਼ੇ ਤੋਂ ਮੁਕਤੀ ਲੈ ਲਈ। ਨਰਿੰਦਰ ਸਿੰਘ ਦੇ ਸਿਰ ਤੀਹ ਲੱਖ ਦਾ ਕਰਜ਼ਾ ਸੀ। ਪੰਜ ਏਕੜ ਜ਼ਮੀਨ ਦੇ ਮਾਲਕ ਨਰਿੰਦਰ ਸਿੰਘ ਤੋਂ ਕਰਜ਼ੇ ਦੀਆਂ ਕਿਸ਼ਤਾਂ ਨਾ ਮੋੜੀਆਂ ਗਈਆਂ। ਬੈਂਕ ਦਾ ਦਬਾਅ ਸੀ ਤੇ ਉਤੋਂ ਸਮਾਜ ਵਿੱਚ ਬਦਨਾਮੀ ਅਤੇ ਨਮੋਸ਼ੀ ਤੋਂ ਬਚਣ ਲਈ ਉਸਨੇ ਖੁਦਕੁਸ਼ੀ ਦਾ ਰਾਹ ਚੁਣ ਲਿਆ। ਨਰਿੰਦਰ ਸਿੰਘ ਦੇ ਪਰਿਵਾਰ ਵਿੱਚ ਉਸ ਦੀਆਂ ਦੋ ਨਿੱਕੀਆਂ ਨਿੱਕੀਆਂ ਧੀਆਂ ਵੀ ਨੇ।
ਉਹਨਾਂ ਦੇ ਸਿਰ ਕਰਜ਼ਾ ਚੜ੍ਹ ਗਿਆ ਸੀ, ਕਿਸਾਨੀ ਵਿੱਚ ਘਾਟਾ ਪੈਣ ਕਰਕੇ, ਇਸ ਕਰਕੇ ਉਹ ਪਰੇਸ਼ਾਨ ਰਹਿੰਦੇ ਸੀਗੇ।
ਤੇ ਬੈਂਕ ਵਾਲੇ ਕੁਝ ਆਉਂਦੇ ਸੀ ਘਰ, ਗੇੜਾ ਗੂੜਾ ਮਾਰਦੇ ਸੀ, ਤੰਗ ਪਰੇਸ਼ਾਨ?
ਬੈਂਕ ਵਾਲੇ ਤੰਗ ਪਰੇਸ਼ਾਨ ਕਰਦੇ ਸੀਗੇ? ਫਿਲਹਾਲ ਤਾਂ ਨਹੀਂ ਹਜੇ ਤਾਂ ਨਹੀਂ।
ਨਹੀਂ, ਫਿਲਹਾਲ ਇਹ ਹਜੇ ਤਾਂ ਕੋਈ ਨਹੀਂ ਆਏਗਾ, ਪਹਿਲਾਂ ਆਉਂਦੇ ਸੀਗੇ ਜੀ। ਦੋ ਬੱਚੇ ਇਹਨਾਂ ਕੋਲ, ਇੱਕ ਸੱਤ ਸਾਲ ਦਾ ਮੁੰਡਾ ਹੈ ਅਤੇ ਕੁੜੀ ਹੈ ਚਾਰ ਸਾਲ ਦੀ, ਅਤੇ ਇਹਨਾਂ ਦੇ ਡੈਡੀ ਦੀ ਪਹਿਲਾਂ ਡੈਥ ਹੋ ਗਈ ਅਤੇ ਹੁਣ ਘਰ ਵਿੱਚ ਇਹਨਾਂ ਦੇ ਦਾਦਾ ਜੀ ਬਸ, ਇੱਕ ਛੋਟਾ ਭਰਾ ਹੈ।
ਕਿੰਨੇ ਕਿੰਨੇ?
ਕੈਪਟਨ ਸਰਕਾਰ ਕਰਜ਼ੇ ਦੇ ਮਾਰੇ ਕਿਸਾਨਾਂ ਦੀ ਜ਼ਮੀਨ ਕੁਰਕੀ ਦੇ ਉੱਤੇ ਰੋਕ ਲਾਉਣ ਦਾ ਐਲਾਨ ਕਰ ਚੁੱਕੀ ਹੈ। ਕਰਜ਼ੇ ਮੁਆਫੀਆਂ ਦੇ ਲਈ ਕਮੇਟੀ ਰਾਹ ਲੱਭ ਰਹੀ ਹੈ, ਪਰ ਸ਼ਾਇਦ ਸਰਕਾਰ ਦਾ ਜ਼ਮੀਨ ਕੁਰਕੀ ਨਾ ਕਰਨ ਦਾ ਫਰਮਾਨ ਸਿਰਫ ਬਿਆਨਾਂ ਤੱਕ ਸੀਮਿਤ ਹੈ, ਜੋ ਕਿਸਾਨ ਅਜੇ ਵੀ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਨੇ। ਸਵਾਲ ਇਹੀ ਹੈ ਕਿ ਆਖਿਰ ਇਸ ਮਾੜੇ ਚੱਲਣ ਦੇ ਉੱਤੇ ਕਦੋਂ ਰੋਕ ਲੱਗੇਗੀ।